ਦੋਸਤੋ, ਹਰ ਰੋਜ਼ ਇੱਕ ਨਵਾਂ ਟ੍ਰਿਕ ਦੇਈਦਾ ਹੈ। ਆਡੀਅੰਸ ਨੂੰ ਸਮਝਾ ਰਹੇ ਹਾਂ ਵੀ ਜੇ ਕੋਈ ਤੁਹਾਡੇ ਨਾਲ ਗਿਆ ਉਹ ਤੇ ਵਿਸ਼ਵਾਸ ਨਾ ਕਰੋ। ਇਕੱਲੇ ਕਿਵੇਂ ਡਾਕਟਰ ਬਣਨਾ ਹੈ, ਇਕੱਲਿਆਂ ਨੇ ਗੱਡੀ ਕਿਵੇਂ ਚੈੱਕ ਕਰਨੀ ਹੈ, ਇਸ ਵੀਡੀਓ ਨੂੰ ਪ੍ਰੋਪਰ ਦੇਖ ਲਓ, ਛੋਟੀ ਜਿਹੀ ਹੈ। ਇਹਦੀਆਂ ਸਟ੍ਰੋਕਾਂ ਵੇਖੋ, ਜਿਵੇਂ ਜਿਵੇਂ ਗੱਡੀ ਸਟਾਰਟ ਹੁੰਦੀ ਹੈ, ਦੋਨੇ ਪਾਸੋਂ ਬੈਕ ਕੰਪਰੈਸਰ ਇੱਥੋਂ ਵੀ ਰੱਜ ਕੇ ਆ ਰਿਹਾ, ਇੱਥੇ ਵੀ ਤੇਲ ਦੇ ਛਿੱਟੇ ਆ ਰਹੇ ਆ ਦੇਖੋ, ਤੇ ਉੱਥੇ ਵੀ ਤੇਲ ਦੇ ਛਿੱਟੇ ਆ ਰਹੇ ਆ। ਬਾਈ ਜੀ, ਕੀ ਹਾਲ? ਸਤਿ ਸ੍ਰੀ ਅਕਾਲ। ਬਾਈ ਜੀ, ਇਹ ਕਿਵੇਂ ਮਹਿਸੂਸ ਹੋਇਆ ਵੀ ਤੁਹਾਨੂੰ ਇਹ ਤੇਲ ਖਾ ਰਹੀ ਹੈ?
ਇਹ ਆਪਣਾ ਜਲੰਧਰ ਲੈ ਕੇ ਗਏ ਸੀਗੇ ਜੀ ਗੱਡੀ।
ਅੱਛਾ ਜੀ।
ਉਸ ਤੋਂ ਬਾਅਦ ਜਾਣੀ ਅਪ ਡਾਊਨ ਕੀਤਾ ਤੇ 1 ਲੀਟਰ ਤੇਲ ਵਾਂਗੂ ਖਾ ਗਈ।
ਨਹੀਂ, ਜਦੋਂ ਲਈ ਸੀ ਉਦੋਂ ਇਹ ਕੁਛ ਨਹੀਂ ਕਰਦੀ ਸੀ?
ਨਹੀਂ, ਉਦੋਂ ਨਹੀਂ, ਉਦੋਂ ਨਾ ਧੂੰਆਂ ਵੀ ਨਹੀਂ ਬਿਲਕੁਲ ਮਾਰਦੀ ਸੀ।
ਤੁਸੀਂ ਫਿਰ ਤੇਲ ਬਦਲਾਇਆ?
ਹਾਂਜੀ, ਜਦੋਂ
ਬਾਈ ਜੀ, ਦੋ ਗੱਲਾਂ ਮੈਂ ਕਹਿਣਾ ਵੀਰੇ, ਤੁਸੀਂ ਸਰਵਿਸ ਕਰਾ ਲਈ।
ਹਾਂਜੀ।
ਸਰਵਿਸ ਕਰਕੇ ਜਿਹੜਾ ਮੋਟਾ ਤੇਲ ਹੈ ਜਾਂ ਜਿਹੜਾ ਉਹ ਕੈਮੀਕਲ ਪਾ ਕੇ ਬਲੋ ਮਾਰਨੋਂ ਹਟਾ ਦਿੰਦੇ ਆ, ਉਹ ਤੇਲ ਬਾਹਰ ਨਿਕਲ ਗਿਆ, ਨਵਾਂ ਤੇਲ ਪਾਤਾ, ਨਵੇਂ ਤੇਲ ਨੇ ਆਪਦੇ ਜੋ ਇੰਜਣ ਦੀ ਸਹੀ ਕੰਡੀਸ਼ਨ ਸੀ ਉਹ ਤੁਹਾਡੇ ਸਾਹਮਣੇ ਲਿਆਤੀ।
ਠੀਕ ਹੈ ਜੀ। ਹਾਂਜੀ।
ਤੁਸੀਂ ਇਹਦੀ ਹਾਲਤ ਵੇਖੋ, ਇਹ ਇੱਥੇ ਦੇਖੋ ਕੀ ਹਾਲਤ ਹੈ। ਆ ਪਰਾਂ ਕਰੀਂ ਪੁੱਤ। ਆ ਲਓ, ਆ ਪੇਪਰ ਸਾਫ਼ ਲੈ ਲਿਆ ਆਪਾਂ, ਆ ਸਾਫ਼ ਪੇਪਰ ਹੈ ਇਹ, ਆ ਲਓ, ਸਾਫ਼ ਪੇਪਰ ਦੀ ਕੀ ਹਾਲਤ ਹੈ ਜੀ। ਸੋ ਵੀਡੀਓ ਦੇਖ ਲਓ, ਮਕੈਨਿਕ ਕਿਵੇਂ ਬਣਨਾ ਹੈ, ਠੀਕ ਹੈ, ਇਹ ਤੁਹਾਡੇ ਵਾਸਤੇ ਹੈ। ਇੰਜਨ ਲੈਣ ਤੋਂ ਪਹਿਲਾਂ ਚੈੱਕ ਕਰਿਆ ਕਰੋ, ਗੱਡੀ ਲੈ ਕੇ ਨਾ ਚੈੱਕ ਕਰਿਆ ਕਰੋ। ਸੋ ਬਾਈ ਜੀ, ਤੁਸੀਂ ਸੋਚਦੇ ਹੁੰਦੇ ਇਕੱਲੇ ਰਿੰਗ ਜੇ ਪਾ ਦਿਓ।
ਹਾਂਜੀ, ਹਾਂਜੀ।
ਬਾਈ ਜੀ, ਇਹ ਤਾਂ ਪੂਰੇ ਪ੍ਰੋਪਰ ਪਿਸਟਨ ਰਿੰਗ ਸਲੀਬਾਂ ਪੈਣ ਤੇ ਰਿਜ਼ਲਟ ਮਿਲਣੇ ਆ। ਮਾਡਲ ਕਿਹੜਾ ਹੈ? 12 ਮਾਡਲ। ਤੁਸੀਂ ਸੋਚ ਕੇ ਲਿਆ ਕਰੋ ਗੱਡੀ ਕਿਹੋ ਜਿਹੀ ਲੈਣੀ ਹੈ। ਸੋ ਧੰਨਵਾਦ ਹੈ ਜੀ। ਬੜੇ ਸਾਰੇ ਦੋਸਤ ਕਹਿੰਦੇ ਹੁੰਦੇ ਵੀਡੀਓ ਪੂਰੀ ਦਿਖਾਓ ਜੀ, ਅਸੀਂ ਬਾਈ ਜੀ ਉਹਨਾਂ ਨੂੰ ਜਵਾਬ ਦੇਣ ਲੱਗੇ ਹਾਂ। ਕੋਈ ਅਸੀਂ ਇਹਨਾਂ ਤੋਂ ਬਾਹਲਾ ਟਾਈਮ ਨਹੀਂ ਲਾਇਆ ਤੇ ਨਾ ਇਹਨਾਂ ਕੋਲੋਂ ਅਸੀਂ ਕੋਈ ਐਕਸਟਰਾ ਪੇਮੈਂਟ ਮੰਗੀ। ਕੋਈ ਪੇਮੈਂਟ ਤਾਂ ਨਹੀਂ ਮੰਗੀ ਜੀ?
ਨਹੀਂ।
ਮੈਂ ਕੁਝ ਦੱਸਣਾ ਚਾਹੁੰਦਾ ਹੈ ਵੀ ਲੋਕਾਂ ਨੇ ਪ੍ਰਥਾ ਕੀ ਬਣਾਈ ਹੋਈ ਹੈ ਜਾਂ ਸਾਨੂੰ ਕਿਵੇਂ ਬਦਨਾਮ ਕਰ ਰਹੇ ਆ। ਸੋ ਮਾਰਕੀਟ ਦੇ ਵਿੱਚ ਇੱਕ ਨਵਾਂ ਟ੍ਰੈਂਡ ਚੱਲਿਆ, ਮੈਨੂੰ ਪਤਾ ਲੱਗਿਆ ਹੈ ਵੀ ਬਾਈ ਯਾਰ ਜਿਹੜੇ ਬੰਦੇ ਮਿਲਣ ਆਉਂਦੇ ਆ ਨਾ, ਤੇ ਬਾਈ ਤਾਂ ਉਹਨਾਂ ਤੋਂ ਪੈਸੇ ਲੈਂਦਾ ਬਾਈ ਜੀ, ਅਗਲਾ ਉੱਥੇ ਹੀ ਮੁੜ ਜਾਂਦਾ ਹੈ। ਸੱਜਣੋ, ਕਿਸੇ ਤੋਂ ਮਿਲ ਮਿਲਾਪ ਦੇ ਪੈਸੇ ਨਹੀਂ ਲਈਦੇ। ਬੜੇ ਸਾਰੇ ਦੋਸਤ ਚਾਹ ਪਾਣੀ ਪੀ ਕੇ ਜਾਂਦੇ ਆ, ਫੋਟੋਆਂ ਖਿਚਾ ਕੇ ਜਾਂਦੇ ਆ। ਪਤਾ ਨਹੀਂ ਕਿਉਂ ਲੋਕਾਂ ਨੂੰ ਇਸ ਚੀਜ਼ ਦੀ ਜੈਲਸੀ ਹੈ। ਤੁਸੀਂ ਖੁਦ, ਤੁਹਾਡੇ ਕੋਲ ਟੈਲੀਫੋਨ ਨੰਬਰ ਹੈ, ਜਦੋਂ ਮਰਜ਼ੀ ਆ ਕੇ ਮਿਲੋ। ਹਾਂ, ਜਿਹੜੇ ਸੱਜਣਾਂ ਦੀਆਂ ਗੱਡੀਆਂ ਡਾਇਗਨੋਸ ਕਰਾਉਣ ਆਉਂਦੇ ਨੇ, ਪ੍ਰੋਪਰ ਅਸੀਂ ਡਾਇਗਨੋਸ ਕਰਦੇ ਹਾਂ, 1.5 ਘੰਟਾ, 2 ਘੰਟਾ ਲਾਈਦਾ, ਉਹਨਾਂ ਤੋਂ ਅਸੀਂ ਪੈਸੇ ਲਈਦੇ ਆ, ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਆ, ਪਰ ਮਿਲ ਮਿਲਾਪ ਵਾਲਿਆਂ ਤੋਂ ਕੁਛ ਨਹੀਂ। ਇਹਨਾਂ ਅਫਵਾਹਾਂ ਤੋਂ ਜ਼ਰੂਰ ਬਚਿਓ, ਲੋਕਾਂ ਦੇ ਉੱਤੇ।